ਸ਼ੋਰਾ ਆ ਗਿਆ। ਉਹ ਕੀ ਹੁੰਦਾ, ਜਦੋਂ ਸਲਾਬ ਹਟ ਜਾਂਦੀ ਹੈ ਥੋੜੀ ਜੀ, ਉਦੋਂ ਬਾਅਦ ਸੁੱਕ ਜਾਂਦਾ, ਉਹ ਚਿੱਟਾ ਚਿੱਟਾ ਜਿਹਾ ਬਣ ਜਾਂਦਾ ਹੈ।
ਅੱਛਾ ਬਾਈ, ਉਹ ਸਲਾਬ ਸੁੱਕਣ ਤੋਂ ਬਾਅਦ?
ਉਹ ਬਾਅਦ ਚ ਬਣਦਾ ਹੈ। ਉਹ ਫਿਰ ਜਦੋਂ ਮਤਲਬ ਲੇਡੀਜ਼ ਸੁੰਬਰਦੀਆਂ ਨੇਗੀਆਂ, ਉਦੋਂ ਇਕੱਠਾ ਕਰਨਾ ਪੈਂਦਾ ਰੋਜ਼ ਇੰਨਾ ਨਾ, ਜਾਂ ਪਾਪੜ ਬਣ ਕੇ ਡਿੱਗਦੇ ਆ। ਠੀਕ ਹੈ, ਸਾਡੀ ਉਹ ਚੀਜ਼ ਦੀ ਜ਼ਿੰਮੇਵਾਰੀ ਹੈ ਜੀ।
ਉਹ ਚੀਜ਼ ਪੱਕਾ ਕੰਮ ਕਰ ਦਿੰਦੇ।
ਹਾਂ, ਡਿਜ਼ਾਈਨਿੰਗ ਇਹ ਹੈ ਜੀ, ਇੱਕ ਤਾਂ ਅਸੀਂ ਡਿਜ਼ਾਈਨਿੰਗ ਸਾਡੀ ਟੀਮ ਆ ਖੁਦ ਤਿਆਰ ਕਰਦੀ ਹੈ ਡਿਜ਼ਾਈਨ।
ਠੀਕ ਹੈ ਬਾਈ।
ਠੀਕ ਹੈ ਜੀ। ਉਹਨੂੰ ਇੰਨੇ ਇੱਕ ਐਮਬੀ ਦੇ ਵਿੱਚ ਰੱਖਿਆ ਜਾਂਦਾ ਵੀ ਤੁਹਾਡੇ ਕੰਧ ਦੇ ਉੱਪਰ ਜਾ ਕੇ ਉਹ ਲੱਗੇ ਨਾ ਵੀ ਪੇਂਟ, ਮਤਲਬ ਪੇਪਰ ਲੱਗਿਆ। ਜ਼ਿਆਦਾਤਰ ਪੀਵੀਸੀ ਦੀਆਂ ਕਰਦੇ ਆ ਤੇ ਜੇ ਪੇਪਰ ਦੀਆਂ ਕਰਾਉਣੀਆਂ, ਪੇਪਰ ਦੀਆਂ ਵੀ ਕਰਾ ਸਕਦੇ ਹੋ, ਕੋਈ ਕਹਿ ਨਹੀਂ ਸਕੂਗਾ ਪੇਪਰ ਦੀ ਛੱਤ ਹੋਈ। ਸਾਰੀ ਪੇਂਟ ਜਿੰਨੇ ਜਿੰਨੇ ਮੇਰੇ ਕੋਲੇ ਆ, ਸਾਰੇ ਪੇਂਟ ਪੇਂਟ ਲੁੱਕ ਹੈ ਜੀ ਸਾਰੀ।
ਆਹ ਬੜਾ ਸੋਹਣਾ ਡਿਜ਼ਾਈਨ ਆ ਬਾਈ, ਹਨਾ?
ਇਹਦੀ ਵੀ 10 ਸਾਲ ਦੀ ਗਾਰੰਟੀ ਅਸੀਂ ਤਾਂ ਲੈਂਦੇ ਆ ਕਿਉਂਕਿ ਸਾਨੂੰ 10 ਸਾਲ ਹੋ ਚੁੱਕੇ ਨੇ ਤੇ 10 ਸਾਲ ਪਹਿਲਾਂ ਦੀਆਂ ਕੋਠੀਆਂ ਖੜੀਆਂ ਨੇ, ਜਿਨ੍ਹਾਂ ਦੇ ਅਸੀਂ ਤੁਹਾਨੂੰ ਨੰਬਰ ਦੇ ਸਕਦੇ ਆ ਵੀ ਹੁਣ ਵੀ ਉਹ ਬਿਲਕੁਲ ਓਕੇ, ਜਿਵੇਂ ਦੀਆਂ ਅਸੀਂ ਤਿਆਰ ਕਰੀਆਂ ਸੀ ਉਵੇਂ ਦੀਆਂ ਤਿਆਰ ਪਈਆਂ ਨੇ।
ਲੈ ਵੀ ਸੱਜਣੋ, ਜੇਕਰ ਤੁਸੀਂ ਆਪਣੇ ਕਮਰਿਆਂ ਨੂੰ ਨਾ ਇੱਕ ਸੱਜ ਵਿਆਹੀ ਵਾਂਗੂ ਸਜਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਇੱਕ ਬੰਦੇ ਨੂੰ ਮਿਲਾਉਣਾਗਾ। ਕਮਰਿਆਂ ਦੇ ਵਿੱਚ ਬਾਈ ਰੂਹ ਪਾਉਣ ਦਾ, ਜਾਨ ਪਾਉਣ ਦਾਗਾ, ਤੁਸੀਂ ਆਪ ਦੇਖੋਗੇ। ਆਪਾਂ ਸਾਰੀ ਗੱਲਬਾਤ ਕਰਾਂਗੇ ਬਾਈ, ਹਨਾ, ਕੀ ਗੱਲਬਾਤ ਰਹੂਗੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਬਾਈ, ਠੀਕ ਠਾਕ।
ਬਾਈ ਗੁਰਪ੍ਰੀਤ ਮੇਰੇ ਨਾਲ ਆ ਸੱਜਣੋ, ਤੇ ਸਾਰੀ ਜਾਣਕਾਰੀ ਲਵਾਂਗੇ ਬਾਈ, ਕੀ ਕੀ ਪ੍ਰੋਸੈਸ ਰਹਿੰਦਾ ਕਮਰਿਆਂ ਨੂੰ ਤਿਆਰ ਕਰਨ ਦਾ, ਹਨਾ, ਕਿੰਨਾ ਖਰਚਾ ਆਉਂਦਾ, ਕੀ ਗੱਲਬਾਤ ਆ, ਹਨਾ। ਸਭ ਤੋਂ ਪਹਿਲਾਂ ਬਾਈ ਗੁਰਪ੍ਰੀਤ ਆਪਣੀ ਲੋਕੇਸ਼ਨ ਦੱਸ ਦਈਏ ਹਨਾ ਆਪਾਂ ਵੀ ਕਿੱਥੇ ਆਪਣੀ ਦੁਕਾਨ ਆ।
ਹਾਂ, ਆਪਣੀ ਦੁਕਾਨ ਮੌੜ ਮੰਡੀ ਦੇ ਵਿੱਚ ਜੀ।
ਠੀਕ ਹੈ।
ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਪੈਂਦੀ ਹੈ ਜੀ।
ਠੀਕ ਹੈ।
ਹਾਂਜੀ।
ਬਾਕੀ ਸੱਜਣੋ ਆ ਨੰਬਰ ਆ ਮੈਂ ਬਾਈ ਦਾ ਸਕਰੀਨ ਤੇ ਦਿੱਤਾ, ਇਹ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਬਾਕੀ ਰੇਟ ਵਗੈਰਾ ਆਪਦਾ ਸਾਰੀ ਗੱਲਬਾਤ ਕਰ ਲਿਓ। ਅੱਛਾ ਬਾਈ, ਆਪਾਂ ਸ਼ੁਰੂਆਤ ਕਰਦੇ ਹਾਂ ਨਾ, ਆਪਾਂ ਇਹ ਕਮਰੇ ਦੇ ਵਿੱਚ ਖੜੇ ਹਾਂ ਸੱਜਣੋ, ਇਹ ਬਾਈ ਗੁਰਪ੍ਰੀਤ ਨੇ ਇੱਥੇ ਤਿਆਰ ਕੀਤਾ ਹੋਇਆ ਹੈਗਾ ਹਨਾ, ਕੁੱਤੀ ਵਾਲਾ ਪਿੰਡ ਦੇ ਵਿੱਚ ਅਸੀਂ। ਤੇ ਬਾਈ ਪਹਿਲਾਂ ਤਾਂ ਆਪਣਾ ਕਮਰਾ ਦਿਖਾ ਦਈਏ ਹਨਾ, ਆਪਾਂ ਸਾਰੀ ਇਹਦੀ ਡਿਜ਼ਾਈਨਿੰਗ ਦਿਖਾ ਦਈਏ ਤੇ ਛੱਤ ਦਿਖਾ ਦਈਏ। ਇਹ ਸਾਰਾ ਕਮਰਾ ਬਾਈ ਨੇ ਤਿਆਰ ਕੀਤਾ ਹੋਇਆ ਹੈਗਾ ਇੱਥੇ, ਠੀਕ ਹੈ। ਤੇ ਅੱਛਾ ਬਾਈ, ਆਪਾਂ ਗੱਲ ਕਰੀਏ ਨਾ, ਸ਼ੁਰੂਆਤ ਕਰੀਏ ਵੀ ਜਿਹੜਾ ਇਹਦੇ ਤੇ ਪੇਪਰ ਲੱਗਦਾ ਹਨਾ, ਇਹਦੀ ਕੀ ਕੁਆਲਿਟੀ ਹੁੰਦੀ ਹੈ ਬਾਈ ਇਹਦੀ?
ਇਹਦੀ ਬਾਈ ਸਭ ਤੋਂ ਪਹਿਲਾਂ ਤਾਂ ਆਪਾਂ ਕਹਿੰਦੇ ਵੀ ਇੱਕ ਲੋਕਾਂ ਦਾ ਸਵਾਲ ਹੈ ਵੀ ਫਲੈਕਸ ਵੀ ਵਾਲਪੇਪਰ।
ਬਿਲਕੁਲ।
ਵੀ ਫਲੈਕਸ ਵੀ ਇਹ ਤਾਂ ਫਲੈਕਸ ਲੱਗੀ ਹੋਈ ਹੈ ਜੀ, ਇਹ ਵਾਲਪੇਪਰ ਕਿਵੇਂ ਹੋ ਸਕਦਾ? ਤੇ ਸਭ ਤੋਂ ਪਹਿਲਾਂ ਸਾਡੇ ਜਿਹੜੇ ਪਿਆਰੇ ਸੱਜਣ ਨੇ ਉਹਨਾਂ ਲਈ ਇਹ ਹੈ ਵੀ ਜਿਹੜੀ ਚੀਜ਼ ਕੰਧ ਤੇ ਲੱਗੂਗੀ, ਪੇਪਰ ਲਾ ਲਓ ਜਾਂ ਕੋਈ ਪਲਾਸਟਿਕ ਦੀ ਕੋਈ ਵੀ ਚੀਜ਼ ਲਾ ਲਓ, ਪੇਪਰ ਲਾ ਲਓ, ਉਹ ਹਮੇਸ਼ਾ ਵਾਲਪੇਪਰ ਹੀ ਰਹੂਗਾ, ਨਾ ਕਿ ਕੁਝ ਹੋਰ ਚੀਜ਼ ਬਣ ਜਾਊਗੀ। ਉਹਨੂੰ ਆਪਾਂ ਵਾਲਪੇਪਰ ਹੀ ਕਹਾਂਗੇ। ਤੇ ਨੰਬਰ 2 ਤੇ ਜਿਹੜਾ ਇਹ ਲੱਗਿਆ ਹੋਇਆ, ਇਹਨੂੰ ਤੁਸੀਂ ਫਲੈਕਸ ਵਾਲਪੇਪਰ ਨਹੀਂ ਕਹਿ ਸਕਦੇ।
ਜੀ।
ਹਾਂ, ਕਿਉਂਕਿ ਇਹ ਫਲੈਕਸ ਤੋਂ ਬਹੁਤ ਉੱਪਰਲੀ ਕੁਆਲਿਟੀ ਹੈ। ਜੇਕਰ ਮੇਰਾ ਕੋਈ ਸੱਜਣ ਇਹ ਦਾਅਵਾ ਕਰਦੇ ਵੀ ਇਹ ਫਲੈਕਸ ਲੱਗੀ ਹੋਈ ਹੈ, ਮੇਰੇ ਨਾਲ ਬੈਠ ਕੇ ਉਹਨੂੰ ਮੈਂ 1 ਲੱਖ 2 ਲੱਖ ਦਾ ਇਨਾਮ ਦੇ ਦੂੰਗਾ ਵੀ ਇਹ ਫਲੈਕਸ ਲੱਗੀ ਹੋਈ ਹੈ। ਇਹ ਉਦੋਂ ਬਹੁਤ ਟੌਪ ਦੀ ਕੁਆਲਿਟੀ ਹੈ ਜਿਹੜੀ ਕੋਠੀਆਂ ਦੇ ਵਿੱਚ ਲੱਗਦੀ ਹੈ। ਵੈਸੇ ਵੀ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ ਮੈਂ ਕਹਿ ਸਕਦਾ ਵੀ 5 ਜਾਂ 7 ਬੰਦਿਆਂ ਕੋਲੇ ਇਹ ਕੁਆਲਿਟੀ ਆਉਂਦੀ ਹੈ।
ਤੇ ਉਹੀ ਇਹਨੂੰ ਲਗਾਉਂਦੇ ਨੇ। ਤੇ ਆਮ ਲੋਕ ਨਹੀਂ ਲਗਾ ਸਕਦੇ ਇਹਨੂੰ, ਤੇ ਕੋਸਟਲੀ ਵੀ ਹੁੰਦੀ ਹੈ ਇਹ, 25 ਤੋਂ 30 ਰੁਪਏ ਸਕੁਅਰ ਫੁੱਟ ਦੇ ਵਿੱਚ ਪੈਂਦੀ ਹੈ। ਜਿਹੜੀਆਂ ਵਧੀਆ ਕੋਠੀਆਂ ਨੇ, ਚੰਗੀਆਂ ਕੋਠੀਆਂ ਨੇ, ਚੰਗੀਆਂ ਮਤਲਬ ਆਪਣੇ ਲੈਵਲ ਦੀਆਂ ਕੋਠੀਆਂ ਨੇ, ਕੋਈ ਮਤਲਬ ਕਰੋੜ ਰੁਪਈਆ, 50 ਲੱਖ ਰੁਪਈਆ ਲਾਉਂਦਾ, ਉੱਥੇ ਇਹ ਲੱਗਦੀਆਂ ਜ਼ਿਆਦਾਤਰ।
ਜੀ।
ਹਾਂ, ਇਹ ਪੇਪਰ ਦੀ ਕੁਆਲਿਟੀ ਹੈ, ਇਹ ਪੇਪਰ ਹੈ ਬਲੈਕ ਆਊਟ ਮੈਟ।
ਇਹ ਪੇਪਰ ਦਾ ਨਾਮ ਇਦਾਂ?
ਹਾਂ, ਇਹ ਪੇਪਰ ਦਾ ਨਾਮ ਆ ਜੀ ਬਲੈਕ ਆਊਟ ਮੈਟ ਆ।
ਵੀ ਜਿਹੜੇ ਜਿਹੜੇ ਸੱਜਣ ਇਹ ਕਹਿੰਦੇ ਆ ਵੀ ਯਾਰ ਬਈ ਇਹ ਤਾਂ ਫਲੈਕਸ ਲਾ ਗਿਆ ਹਨਾ, ਵੀ ਉਹਨਾਂ ਦਾ ਇਹ ਭਰਮ ਹੀ ਹੈ।
ਹਾਂ, ਹਾਂ, ਉਹ ਭਰਮ ਹੈ, ਉਹ ਫਲੈਕਸ ਲਾਉਂਦੇ ਆ, ਮੈਂ ਨਹੀਂ ਕਹਿੰਦਾ ਵੀ ਲਾਉਂਦੇ ਆ, ਜਿੱਦਾਂ ਕੋਈ ਆਮ ਲੇਬਰ ਵਾਲੇ ਬੰਦੇ ਆ, ਹੋਰ ਆ, ਉਹ ਲਾ ਜਾਂਦੇ ਆ, ਫਲੈਕਸ ਲਾ ਜਾਂਦੇ ਆ। ਪਰ ਜੇ ਕੋਈ ਸਾਡੇ ਜਿਹੜੀ ਮੇਰੇ ਦੁਆਰਾ ਚੀਜ਼ ਲੱਗੀ ਹੋਈ, ਜੇ ਉਹਨੂੰ ਕੋਈ ਕਹਿ ਦੇ ਵੀ ਇਹ ਫਲੈਕਸ ਹੈਗੀ, ਮੈਂ ਇਨਾਮ ਦੇਣ ਨੂੰ ਤਿਆਰ ਆ, ਮੇਰੇ ਸਾਹਮਣੇ ਬੰਦਾ ਬੈਠ ਜੇ, ਕਾਊਂਟਰ ਤੇ ਬੈਠ ਕੇ ਗੱਲ ਕਰ ਲੇ। ਤੇ ਨੰਬਰ 2, ਇਹਦੇ ਵਿੱਚ ਜਿਹੜੇ ਡਿਜ਼ਾਈਨਿੰਗ ਆ, ਇਹ ਸਾਡੇ ਕੋਈ ਡੁਪਲੀਕੇਟ ਡਿਜ਼ਾਈਨ ਨਹੀਂ ਹੈਗੇ। ਇਹ ਸਿਰਫ ਮਤਲਬ ਸਾਡੇ ਪੇਡ ਡਿਜ਼ਾਈਨ ਹੁੰਦੇ ਆ, ਵੀ ਇੱਕ ਡਿਜ਼ਾਈਨ ਦੇ ਪਤਾ ਨਹੀਂ ਸਾਨੂੰ ਕਿੰਨੀ ਕੁ ਕੀਮਤ ਤਾਰਨੀ ਪੈਂਦੀ ਹੈ, ਤਾਂ ਕਰਕੇ ਇਹ ਮਤਲਬ ਐਦਾਂ ਲੱਗਦਾ ਨਹੀਂ ਹੈਗਾ ਵੀ ਇਹ ਫਲੈਕਸ ਦੇ ਉੱਪਰ ਛਪਿਆ ਹੋਇਆ। ਬਿਲਕੁਲ ਇਹ ਐਦਾਂ ਲੱਗੂ ਤੁਹਾਨੂੰ ਪੇਂਟ ਵਾਂਗੂ ਲੁੱਕ। ਵੀਰ ਨੂੰ ਕਹਿ ਦੂੰ ਮੈਂ ਦਿਖਾ ਦੂੰਗਾ।
ਦਿਖਾ ਦੇ ਬਾਈ
ਵੀ ਪੇਂਟ ਵਾਂਗੂ ਲੁੱਕ ਆ ਰਹੀ ਹੈ। ਕੋਈ ਬੰਦਾ ਕਹਿ ਸਕਦਾ ਵੀ ਇਹ ਮਤਲਬ ਐਦਾਂ ਲੱਗਦਾ ਜਿਵੇਂ ਕੰਧ ਦੇ ਉੱਪਰ ਪੇਂਟਿੰਗ ਕੀਤੀ ਹੁੰਦੀ ਹੈ। ਇਹ ਚੀਜ਼ ਮਤਲਬ ਇਹਦੀ ਲੁੱਕ ਐਦਾਂ ਦੀ ਲੁੱਕ ਆਉਂਦੀ ਹੈ।
ਇਹਦਾ ਫਲੈਕਸ ਦੇ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੈ ਤੇ ਇਹਦੀ ਕੁਆਲਿਟੀ ਦਾ ਬਹੁਤ ਜ਼ਿਆਦਾ ਫਰਕ ਹੈ ਹਨਾ?
ਬਹੁਤ ਜ਼ਿਆਦਾ ਫਰਕ ਆ ਬਾਈ, 100 ਗੁਣਾ ਫਰਕ ਹੈ ਇਹਦਾ।
ਠੀਕ ਹੈ।
ਹਾਂਜੀ।
ਅੱਛਾ ਬਾਈ ਗੁਰਪ੍ਰੀਤ, ਜਿਵੇਂ ਹਨਾ ਤੁਸੀਂ ਤੁਹਾਡੇ ਕੋਲ ਤਾਂ ਕੰਮ ਮਤਲਬ ਸਾਰੇ ਪੰਜਾਬ ਦੇ ਵਿੱਚ ਹੀ ਚੱਲਦਾ ਹੈਗਾ?
ਹਾਂ, ਨਹੀਂ ਵੀਰੇ, ਅਸੀਂ ਪੰਜਾਬ ਤੋਂ ਬਾਹਰ ਵੀ ਕੰਮ ਕਰ ਚੁੱਕੇ ਹਾਂ, ਮਤਲਬ ਰਾਜਸਥਾਨ, ਹਰਿਆਣਾ ਤੇ ਹਿਮਾਚਲ ਦੇ ਵਿੱਚ, ਮਤਲਬ ਜੰਮੂ ਤੱਕ, ਕਸ਼ਮੀਰ ਤੱਕ ਵੀ ਅਸੀਂ ਕੰਮ ਕਰਿਆ ਜੀ ਹੁਣ ਤੱਕ।
ਠੀਕ ਹੈ ਬਾਈ।
ਪਿਛਲੇ 10 ਸਾਲਾਂ ਤੋਂ ਕੰਮ ਕਰਦੇ ਆ। ਐਡਵਰਟਾਈਜ਼ਮੈਂਟ ਕਰਾਉਣੇ ਆ ਜ਼ਰੂਰ, ਕਿਉਂਕਿ ਫੇਸ ਵੈਲਿਊ ਬਣਾਉਣੀ ਪੈਂਦੀ ਹੈ। ਕਈ ਵਾਰ ਵੀਰਾਂ ਦਾ ਇੱਥੇ ਵੀ ਸਵਾਲ ਆ ਜਾਂਦਾ ਵੀ ਬਾਈ ਜੇ ਤੁਹਾਡੇ ਕੋਲੇ ਕੰਮ ਹੁੰਦੇ, ਸਾਡੇ ਕੰਪੀਟੀਟਰ ਹੀ ਨੇ ਉਹ ਹਨਾ, ਚਲੋ ਸਾਰੇ ਪਿਆਰੇ ਸੱਜਣ ਆਪਦੇ ਹੁੰਦੇ ਆ।
ਆਪਦੇ ਮਾਰਦੇ ਆ,
ਉਹ ਕਹਿ ਦਿੰਦੇ ਜੀ ਜੇ ਤੁਹਾਡੇ ਕੋਲੇ ਕੰਮ ਆ ਫਿਰ ਤੁਸੀਂ ਐਡ ਕਿਉਂ ਕਰਾਉਣੇ ਹੋ? ਵੀ ਐਡ ਇੱਕ ਅਲੱਗ ਪੱਖ ਹੈ ਬਿਜ਼ਨਸ ਦਾ, ਕਿਉਂਕਿ ਲੋਕਾਂ ਦੇ ਸਾਹਮਣੇ ਆਪਾਂ ਆਪਣੀ ਫੇਸ ਵੈਲਿਊ ਬਣਾਉਣੀ ਪੈਂਦੀ ਹੈ। ਲੋਕਾਂ ਨੂੰ ਅੱਜ ਕੱਲ ਯਾਦ ਸ਼ਕਤੀ ਹਰੇਕ ਦੀ ਭੁੱਲ ਚੁੱਕੀ ਹੈ, ਉਹਨਾਂ ਨੂੰ ਯਾਦ ਕਰਾਉਣਾ ਪੈਂਦਾ ਵੀ ਅਸੀਂ ਵੀ ਮਤਲਬ ਇਹ ਕੰਮ ਕਰਦੇ ਹਾਂ।
ਮੰਨ ਲਓ ਉਹੀ ਹੈ ਨਾ ਬਾਈ, ਜੇ ਕਿਸੇ ਬੰਦੇ 'ਚ ਕੋਈ ਕਲਾ ਗਈ ਨਾ, ਕੋਈ ਕੰਮ ਕਰਦਾਗਾ, ਤਾਂ ਇੱਕ ਸੋਸ਼ਲ ਮੀਡੀਆ ਉਹ ਜਰੀਆ ਹੈ ਕੋਈ ਚੀਜ਼ ਦੱਸਣ ਦਾ ਹਨਾ ਵੀ ਬਾਈ ਸਾਡੇ ਕੋਲੇ ਆਹ ਕੰਮ ਅਸੀਂ ਕਰਦੇ
ਵੀ ਕਰਦੇ ਆ। ਬਿਲਕੁਲ ਜੀ, ਬਿਲਕੁਲ।
ਠੀਕ ਹੈ। ਅੱਛਾ ਬਾਈ, ਜੇ ਆਪਾਂ ਗੱਲ ਕਰ ਲਈਏ ਹਨਾ ਹੁਣ ਖਰਚੇ ਦੀ, ਵੀ ਖਰਚਾ ਅਗਲਾ ਕਹਿੰਦਾ ਯਾਰ ਵੀ ਕਿੰਨਾ ਕੁ ਖਰਚਾ ਆ ਜਾਂਦਾ ਹੈਗਾ ਤੁਹਾਡੇ ਹਿਸਾਬ ਦੇ ਨਾਲ, ਵੀ ਕਿੰਨੇ ਬਾਈ ਕਿੰਨੇ ਦਾ ਆਪਾਂ ਲਾ ਕੇ ਚੱਲੀਏ?
ਹੁਣ ਬਾਈ ਇੱਕ ਸਭ ਤੋਂ ਪਹਿਲਾਂ ਇਹਦੇ ਵਿੱਚ ਇਹ ਹੈ ਵੀ ਇੱਕ ਤਾਂ ਸਾਡਾ ਹੋ ਗਿਆ ਇਹ ਵਾਲਪੇਪਰ ਦਾ ਕੰਮ।
ਠੀਕ ਹੈ ਬਾਈ।
ਨੰਬਰ 2 ਤੇ PVC ਦਾ ਕੰਮ।
ਅੱਛਾ, PVC ਬਾਈ ਆਪਾਂ ਨਾਲ ਹੀ ਕਰਦੇ ਠੀਕ ਹੈ, ਇਹ ਸਾਰਾ ਕੰਪਲੀਟ ਕੰਮ ਕਰਦੇ।
ਹਾਂ? ਨਾਲ ਹੀ ਕਰਦੇ ਆ। ਛੱਤਾਂ ਜ਼ਿਆਦਾਤਰ PVC ਦੀਆਂ ਕਰਦੇ ਆ, ਤੇ ਜੇ ਪੇਪਰ ਦੀਆਂ ਕਰਾਉਣੀਆਂ ਪੇਪਰ ਦੀਆਂ ਵੀ ਕਰਾ ਸਕਦੇ ਹੋ, ਕੋਈ ਕਹਿ ਨਹੀਂ ਸਕੂਗਾ ਪੇਪਰ ਦੀ ਛੱਤ ਹੋਈ ਹੋਈ ਹੈ, ਇਹ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ।
ਤੇ ਉਸ ਤੋਂ ਬਾਅਦ ਮਤਲਬ UV sheet, ਜਿੱਦਾਂ ਮਤਲਬ ਨਵਾਂ ਟ੍ਰੈਂਡਿੰਗ ਚੱਲਿਆ, UV ਸ਼ੀਟਾਂ ਦਾ ਵੀ ਕੰਮ ਕਰਦੇ ਅਸੀਂ।
ਜੀ।
ਤੇ ਜਿਹੜੀਆਂ ਪੇਸਟਿੰਗ ਵਾਲੀਆਂ ਆਪਾਂ ਕਹਿੰਦੇ ਚੇਪੀ ਜੀ ਲਾ ਕੇ ਲੱਗ ਜਾਂਦੀ ਹੈ ਜੀ।
ਹਾਂ ਬਿਲਕੁਲ, ਉਹ ਬਹੁਤ ਚੱਲਿਆ ਬਾਈ।
ਹਾਂ, ਉਹ ਚੱਲਿਆ ਉਹ, ਪਰ ਅਸਲ ਵਿੱਚ ਕੀ ਹੈ ਵੀ ਉਹਦੀ ਅਸੀਂ ਹਜੇ ਤੱਕ ਕੋਈ ਗਾਰੰਟੀ ਤਾਂ ਨਹੀਂ ਲੈ ਸਕਦੇ, ਪਰ ਕੰਮ ਕਰ ਰਹੇ ਹਾਂ, ਕਿਉਂਕਿ ਅਸੀਂ ਗਾਰੰਟੀ ਤਾਂ ਲਵਾਂਗੇ, ਜਿੱਦਾਂ ਜਿੱਦਾਂ ਸਾਡਾ ਐਕਸਪੀਰੀਅੰਸ ਹੋਈ ਗਿਆ ਉਦਾਂ ਉਦਾਂ ਗਾਰੰਟੀ ਅਸੀਂ ਲਈ ਜਾਵਾਂਗੇ। ਕਾਰਨ ਕੀ ਹੈ ਵੀ ਅਸੀਂ ਇਹਦੀ ਵੀ 10 ਸਾਲ ਦੀ ਗਾਰੰਟੀ ਅਸੀਂ ਤਾਂ ਲੈਂਦੇ ਆ ਕਿਉਂਕਿ ਸਾਨੂੰ 10 ਸਾਲ ਹੋ ਚੁੱਕੇ ਨੇ ਤੇ 10 ਸਾਲ ਪਹਿਲਾਂ ਦੀਆਂ ਕੋਠੀਆਂ ਖੜੀਆਂ ਨੇ, ਜਿਨ੍ਹਾਂ ਦੇ ਅਸੀਂ ਤੁਹਾਨੂੰ ਨੰਬਰ ਦੇ ਸਕਦੇ ਹਾਂ ਵੀ ਹੁਣ ਵੀ ਉਹ ਬਿਲਕੁਲ ਓਕੇ, ਜਿਵੇਂ ਦੀਆਂ ਅਸੀਂ ਤਿਆਰ ਕਰੀਆਂ ਸੀ ਉਵੇਂ ਦੀਆਂ ਤਿਆਰ ਪਈਆਂ ਨੇ, ਸਲਾਬ ਤੇ ਸ਼ੋਰਾ ਆਉਣ ਦੇ ਬਾਵਜੂਦ ਵੀ।
ਹਾਂ, ਇਹ ਬਈ ਵੱਡੀ ਗੱਲ ਰਹਿੰਦੀ ਆ। ਅਗਲਾ ਕਹਿੰਦਾ ਯਾਰ ਵੀ ਤੁਸੀਂ ਪੇਪਰ ਲਾਤਾ ਹਨਾ ਮੂਹਰੇ, ਵੀ ਸਲਾਬ ਕਿੱਧਰ ਗਈ, ਵੀ ਤੁਸੀਂ ਖਤਮ ਕਰਤੀ ਹਨਾ, ਵੀ ਇਹ ਵੀ ਗੱਲ ਰਹਿੰਦੀ ਹੈ, ਇਹਦੇ ਬਾਰੇ ਦੱਸੋ ਬਾਈ ਥੋੜ੍ਹਾ ਜਿਹਾ।
ਇਹ ਹੁੰਦਾ ਵੀ ਮੇਰੇ ਵੀਰਾਂ ਦਾ ਇਹ ਕਮੈਂਟਾਂ ਦੇ ਵਿੱਚ ਸਵਾਲ ਹੁੰਦੇ ਆ ਵੀ ਤੁਸੀਂ ਸਲਾਬ ਨੂੰ ਖਤਮ ਕਿਵੇਂ ਕਰਦੇ ਹੋ? ਮਤਲਬ ਇੱਟ ਦੇ ਵਿੱਚ ਸਲਾਬ ਹੈਗੀ, ਇੱਧਰ ਤੁਸੀਂ ਪੇਪਰ ਲਾਤਾ, ਪਾਣੀ ਤਾਂ ਇੱਟ ਦੇ ਵਿੱਚ ਹੀ ਰਿਹਾ। ਹੁਣ ਮੇਰੇ ਵੀਰਾਂ ਨੂੰ ਇਹ ਟੈਕਨੀਕਲ ਪੁਆਇੰਟ ਸ਼ਾਇਦ ਸਮਝਣ, ਮੈਂ ਇੰਜੀਨੀਅਰ ਦੀ ਡਿਗਰੀ ਕਰੀ ਹੋਈ ਹੈ ਮਕੈਨੀਕਲ ਦੇ ਵਿੱਚ, ਮੈਨੂੰ ਚਲੋ ਮੈਂ ਉਸ ਹਿਸਾਬ ਨਾਲ ਸਮਝਾ ਸਕਦਾ ਨਾ, ਅਸੀਂ ਜਿੱਦਾਂ ਸਮਝਾ ਸਕਦੇ ਉਦਾਂ ਹੀ ਮਤਲਬ ਕਈ ਬੰਦਿਆਂ ਨੂੰ ਸਮਝ ਆਊਗਾ, ਕਈਆਂ ਨੂੰ ਨਹੀਂ ਆਊਗਾ। ਹੁਣ ਸਲਾਬ ਸਭ ਤੋਂ ਪਹਿਲਾਂ ਤਾਂ ਇਹ ਸੋਚਣਾ ਪੈਣਾ ਆਪਾਂ ਨੂੰ ਸਲਾਬ ਆਉਂਦੀ ਕਿਵੇਂ ਹੈ, ਸਲਾਬ ਕਿਵੇਂ ਆਉਂਦੀ ਹੈ। ਹੁਣ ਤੁਸੀਂ ਦੇਖੋ ਗਰਮੀਆਂ ਦੇ ਵਿੱਚ ਇੱਕ ਗਲਾਸ ਹੁੰਦਾ ਕੱਚ ਦਾ, ਉਹਦੇ ਵਿੱਚ ਆਪਾਂ ਠੰਡਾ ਪਾਣੀ ਪਾਉਣਾ ਬਰਫ਼ ਵਾਲਾ, ਹਾਂ, ਉਹਦੇ ਬਾਹਰਲੇ ਪਾਸੇ ਪਾਣੀ ਕਿੱਥੋਂ ਆ ਜਾਂਦਾ ਹੈ ਜੇ ਸੋਚਿਆ ਜਾਵੇ ਤਾਂ।
ਬਾਹਰਲੇ ਪਾਸੇ ਸੋਚਿਆ ਜਾਵੇ।
ਉਹੀ ਚੀਜ਼ ਇਹ ਆ। ਹੁਣ ਇਹਦੇ ਵਿੱਚ ਇੱਟ ਹੈ, ਇਹ ਇੱਟ ਦੇ ਵਿੱਚ ਜਦੋਂ ਬਾਹਰਲੇ ਪਾਸੇ ਜਿਹੜਾ ਪਾਣੀ ਹੁੰਦਾ ਹੈ ਤੁਰਿਆ ਫਿਰਦਾ ਹੁੰਦਾ, ਜੋ ਆਪਾਂ ਆਪਣੇ ਨਾਰਮਲ ਵਾਤਾਵਰਨ ਦੇ ਵਿੱਚ, ਉਹ ਨਾਲ ਚਿੰਬੜ ਜਾਂਦਾ ਹੈ।
ਠੀਕ ਹੈ।
ਠੀਕ ਹੈ ਜੀ। ਇੱਕ ਤਾਂ ਬਾਹਰਲੀ ਸਲਾਬ ਹੁੰਦੀ ਹੈ, ਇੱਕ ਅੰਦਰਲੀ ਸਲਾਬ ਹੁੰਦੀ ਹੈ। ਆਪਣੇ ਸਲਾਬ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਬਾਹਰਲੀ ਤੇ ਇੱਕ ਅੰਦਰਲੀ। ਜਿਹੜੀ ਅੰਦਰਲੀ ਸਲਾਬ ਆਉਂਦੀ ਹੈ ਜੀ, ਉਹ ਆਉਂਦੀ ਹੈ ਵੀ ਆਪਣੇ ਕੋਈ ਪਾਈਪ ਲੀਕ ਹੋ ਗਈ, ਠੀਕ ਹੈ ਜੀ, ਘਰ ਦੀ ਕੋਈ ਬਾਹਰੋਂ ਕਿਸੇ ਨੇ ਕੰਧ ਨਾਲ ਪਾਣੀ ਲਾਤਾ, ਉਹਦੇ ਕਰਕੇ ਆਉਂਦੀ ਹੈ। ਇੱਕ ਹੁੰਦੀ ਹੈ ਬਾਹਰਲੀ, ਉਹ ਕਿਵੇਂ ਆਉਂਦੀ ਹੈ? ਉਹ ਜਿਹੜੀ ਇੱਥੋਂ ਮਤਲਬ ਹਵਾ ਚੋਂ ਜਾਈ ਜਾਂਦੀ ਹੈ। ਹੁਣ ਜਿਹੜੀ ਹਵਾ ਚੋਂ ਜਾਂਦੀ ਹੈ ਉਹਨੂੰ ਅਸੀਂ ਇੱਕ ਕੰਧ ਨੂੰ ਲੈਮੀਨੇਸ਼ਨ ਕਰਨਾ ਪੇਪਰ ਨਾਲ ਉਹ ਲੈਮੀਨੇਸ਼ਨ ਕਰਕੇ ਤੇ ਬਸ ਜਦੋਂ ਲੈਮੀਨੇਸ਼ਨ ਹੋ ਗਿਆ, ਉਹਨੂੰ ਹਵਾ ਦਾ ਟੱਚ ਬੰਦ ਹੋ ਗਿਆ ਤੇ ਸਲਾਬ ਆਪਣੇ ਆਪ ਹੀ ਖਤਮ ਹੋ ਜੂ, ਜਿਹੜੀ ਹੈਗੀ ਆ ਉਹ ਖਤਮ ਹੋ ਜੂਗੀ ਤੇ ਨਵੀਂ ਆਊਗੀ ਨਹੀਂ।
ਜੀ। ਨਵੀਂ ਆਊਗੀ।
ਹਾਂਜੀ।
ਇਸੇ ਤਰੀਕੇ ਨਾਲ ਆਪਾਂ ਜਿਹੜੀ ਸਲਾਬ ਆ ਉਹ ਬੰਦ ਕਰਦੇ ਹਾਂ।
ਇਸੇ ਤਰੀਕੇ ਨਾਲ ਹੀ ਬੰਦ ਕਰਦੇ ਆ। ਇਹ ਸਾਡਾ ਦਾਅਵਾ ਗਾ, ਕੋਈ ਬੰਦਾ ਮੇਰੇ ਨਾਲ ਸਾਹਮਣੇ ਬੈਠ ਕੇ ਗੱਲ ਕਰ ਲੇ, ਇਸ ਚੀਜ਼ ਦਾ ਵੀ ਦਾਅਵਾ ਗਾ।
ਲੈ ਵੀ ਦੋਸਤੋ, ਜਿਹੜੇ ਘਰਾਂ ਦੇ ਵਿੱਚ ਹਨਾ ਵੀ ਇਹ ਪ੍ਰੋਬਲਮ ਰਹਿੰਦੀ ਹੈ ਵੀ ਬਾਈ ਸਲਾਬ ਆ ਗਈ, ਸ਼ੋਰਾ ਆ ਗਿਆ ਹਨਾ, ਵੀ ਸਾਡੇ ਕਮਰਿਆਂ ਦੇ ਵਿੱਚ ਉਹ ਡਿੱਗਣ ਲੱਗ ਜਾਂਦੇ ਹਨਾ, ਸੋ ਉਹ ਚੀਜ਼ ਦਾ ਬਾਈ ਹੋਰੀ ਕੰਮ ਆ ਜਿਹੜਾ ਉਹ ਪੱਕਾ ਕਰਕੇ ਦਿੰਦੇ ਹਨਾ ਬਾਈ।
ਤੁਹਾਡੀ ਗੱਲ ਵਿੱਚ ਵੀ ਇੱਕ ਜਿਵੇਂ ਆਪਾਂ ਕਹਿੰਦੇ ਵੀ ਚਿੱਟਾ ਚਿੱਟਾ ਜਿਹਾ ਆ ਗਿਆ, ਸ਼ੋਰਾ ਆ ਗਿਆ, ਉਹ ਕੀ ਹੁੰਦਾ ਜਦੋਂ ਸਲਾਬ ਹਟ ਜਾਂਦੀ ਹੈ ਥੋੜੀ ਜੀ, ਉਦੋਂ ਬਾਅਦ ਸੁੱਕ ਜਾਂਦਾ, ਉਹ ਚਿੱਟਾ ਚਿੱਟਾ ਜਿਹਾ ਬਣ ਜਾਂਦਾ ਹੈ।
ਅੱਛਾ ਬਾਈ, ਉਹ ਸਲਾਬ ਸੁੱਕਣ ਤੋਂ ਬਾਅਦ
ਉਹ ਬਾਅਦ ਚ ਬਣਦਾ ਹੈ। ਉਹ ਫਿਰ ਜਦੋਂ ਮਤਲਬ ਲੇਡੀਜ਼ ਸੁੰਬਰਦੀਆਂ ਨੇਗੀਆਂ ਉਦੋਂ ਇਕੱਠਾ ਕਰਨਾ ਪੈਂਦਾ ਰੋਜ਼ ਇੰਨਾ ਨਾ, ਜਾਂ ਪਾਪੜ ਬਣ ਕੇ ਡਿੱਗਦੇ ਆ। ਠੀਕ ਹੈ, ਸਾਡੀ ਉਹ ਚੀਜ਼ ਦੀ ਜ਼ਿੰਮੇਵਾਰੀ ਹੈ ਜੀ।
ਉਹ ਚੀਜ਼ ਪੱਕਾ ਕੰਮ ਕਰਦੇ ਨੇ।
ਪੱਕਾ ਕੰਮ ਕਰਦੇ ਆ, ਸਾਡੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ। ਲੈ ਵੀ ਦੋਸਤੋ, ਇਹ ਸਭ ਤੋਂ ਵੱਡੀ ਗੱਲ ਆ ਬਈ ਇਹ ਨਾ, ਇਹ ਬੜੀ ਵੱਡੀ ਪ੍ਰੋਬਲਮ ਆਉਂਦੀ ਆ ਕੋਠਿਆਂ ਦੇ ਵਿੱਚ, ਘਰਾਂ ਦੇ ਵਿੱਚ ਕਿ ਸਲਾਬ ਸ਼ੋਰੇ ਦਾ ਕੋਈ ਹੱਲ ਨਹੀਂ ਹੁੰਦਾ ਨਾ ਕਮਰਿਆਂ ਦੇ ਵਿੱਚ, ਪਰ ਬਾਈ ਹੋਰੀ ਤੁਹਾਨੂੰ ਇਹ ਜਿਹੜਾ ਹੈਗਾ ਨਾ ਕੰਮ ਪੱਕਾ ਕਰਕੇ ਦੇਣਗੇ ਹਨਾ।
ਅੱਛਾ ਬਾਈ, ਇੱਕ ਆਪਾਂ ਹੋਰ ਗੱਲ ਕਰੀਏ ਵੀ ਡਿਜ਼ਾਈਨਿੰਗ ਦੀ ਹਨਾ, ਅਗਲਾ ਕਹਿੰਦਾ ਯਾਰ ਸਾਨੂੰ ਇਸ ਤਰੀਕੇ ਦਾ ਡਿਜ਼ਾਈਨ ਚਾਹੀਦਾ ਵੀ ਸਾਨੂੰ ਬਾਈ ਸਾਡੇ ਮਾਈਂਡ ਦੇ ਵਿੱਚ ਇਦਾਂ ਦਾ, ਉਹ ਤੁਸੀਂ ਫਿਰ ਤਿਆਰ ਕਰਕੇ ਦਿੰਦੇ ਹੋ?
ਹਾਂ, ਡਿਜ਼ਾਈਨਿੰਗ ਇਹ ਹੈ ਜੀ, ਇੱਕ ਤਾਂ ਅਸੀਂ ਡਿਜ਼ਾਈਨਿੰਗ ਸਾਡੀ ਟੀਮ ਆ ਖੁਦ ਤਿਆਰ ਕਰਦੀ ਹੈ ਡਿਜ਼ਾਈਨ।
ਠੀਕ ਹੈ ਬਾਈ।
ਠੀਕ ਹੈ ਜੀ। ਉਹਨੂੰ ਇੰਨੇ ਇੱਕ MB ਦੇ ਵਿੱਚ ਰੱਖਿਆ ਜਾਂਦਾ ਵੀ ਤੁਹਾਡੇ ਕੰਧ ਦੇ ਉੱਪਰ ਜਾ ਕੇ ਉਹ ਲੱਗੇ ਨਾ ਵੀ ਪੇਂਟ, ਮਤਲਬ ਪੇਪਰ ਲੱਗਿਆ, ਵੀ ਉਹ ਐਂ ਲੱਗੇ ਵੀ ਰੰਗ ਹੋਇਆ।
ਪੇਪਰ ਰੰਗ ਹੋਇਆ।
ਨੰਬਰ 1। ਨੰਬਰ 2 ਤੇ ਅਸੀਂ ਡਿਜ਼ਾਈਨ ਪੇਡ ਕਰਦੇ ਹਾਂ ਜੀ ਸਪੈਸ਼ਲ। ਠੀਕ ਹੈ ਜੀ। ਇੱਕ ਤਾਂ ਹੁੰਦੇ ਆ ਮਤਲਬ ਐਪ ਤੋਂ ਅਸੀਂ ਮਤਲਬ ਪੇਡ ਕਰ ਲਏ ਲਿੰਕ ਰਾਹੀਂ, ਉਹ ਨਹੀਂ ਕਰਨੇ ਕਿਉਂਕਿ ਉਹਦੀ ਫਾਈਲਾਂ ਬਹੁਤ ਛੋਟੀਆਂ ਹੁੰਦੀਆਂ ਨੇਗੀਆਂ। ਅਸੀਂ ਸਿੱਧੇ ਬਿਲਕੁਲ ਮਤਲਬ ਜਿਹੜੀ ਕੰਪਨੀ ਨਾਲ ਸਾਡਾ ਕੰਟਰੈਕਟ ਹੈ, ਉਹ ਤੋਂ ਅਸੀਂ ਡਿਜ਼ਾਈਨ ਲੈਣੇ ਆ ਸਿੱਧੇ, ਜੋ ਕਿ ਪੈਨ ਡਰਾਈਵ ਦੇ ਵਿੱਚ ਮਤਲਬ ਜਾਂ ਹਾਰਡ ਡਿਸਕ ਦੇ ਵਿੱਚ ਅਸੀਂ ਪਾ ਕੇ ਲੈ ਕੇ ਆਉਣੇ ਆ।
ਪੇਡ ਆ ਬਈ?
ਪੇਡ ਹੈਗੇ, ਸਾਰੇ ਪੇਡ ਹੁੰਦੇ ਆ ਵੀਰੇ। ਤੇ ਜੇ ਪੇਡ ਨਹੀਂ ਲਾਵਾਂਗੇ ਉਹਦੀ ਸਫਾਈ ਨਹੀਂ ਆਉਣੀ ਤੇ ਉਹ ਪੇਪਰ ਤੁਹਾਨੂੰ ਨਾਰਮਲ ਪੇਪਰ ਵੀ ਤੁਹਾਨੂੰ ਬੇਕਾਰ ਮਤਲਬ ਲੱਗਣ ਲੱਗ ਜਾਣਾ ਹੈ। ਉਹ ਜ਼ਿਆਦਾਤਰ ਲੋਕ ਐਵੇਂ ਹੀ ਕਰਦੇ ਆ ਕਿਉਂਕਿ ਪੈਸੇ ਕੋਈ ਕਿਸੇ ਡਿਜ਼ਾਈਨ ਤੇ ਸਿੰਗਲ ਤੇ ਨਹੀਂ ਲਾਉਂਦਾ। ਮਤਲਬ ਸਾਡਾ ਰੇਟ ਥੋੜਾ ਜਿਹਾ ਹੋ ਸਕਦਾ ਦੂਜਿਆਂ ਨਾਲੋਂ ਹਾਈ ਹੋਵੇ, ਕਹਿ ਸਕਦੇ ਆ ਆਪਾਂ ਵੀ ਮਤਲਬ ਕਹਿ ਦਿੰਦੇ ਆ, ਕਹਿ ਕੀ ਸਕਦੇ ਆ।
ਉਹ ਤਾਂ ਬਾਈ ਫਿਰ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ।
ਪਰ ਕੁਆਲਿਟੀ ਦੇ ਹਿਸਾਬ ਨਾਲ ਸਾਡੇ ਨਾਲ ਕੰਟੈਕਟ ਹੀ ਉਹ ਕਰਦਾ ਹੈ ਜਿਹਨੂੰ ਕੁਆਲਿਟੀ ਚਾਹੀਦੀ ਹੈ।
ਕੁਆਲਿਟੀ ਚਾਹੀਦੀ।
ਹਾਂਜੀ ਹਾਂਜੀ।
ਠੀਕ ਹੈ। ਸੱਜਣੋ, ਸਰਵਿਸ ਵੀ ਸਾਰੇ ਮੰਨ ਲਓ ਪੰਜਾਬ ਤੋਂ ਬਾਹਰ ਵੀ ਬਾਈ ਹੋਰੀ ਉੱਥੇ ਕੰਮ ਕਰਦੇ ਆ ਹਨਾ। ਬਾਕੀ ਬਾਈ ਨੇ ਜਿਵੇਂ ਦੱਸਿਆ ਕੁਝ ਟੈਕਨੀਕਲ ਗੱਲਾਂ ਵੀ ਇਹਦੇ ਵਿੱਚ ਆ ਗਈਆਂ ਹਨਾ, ਵੀ ਜਿਹੜਾ ਆਪਣਾ ਸ਼ੋਰ ਆਗਾ ਜਾਂ ਸਲਾਬ ਆ ਉਹਨੂੰ ਕਿਵੇਂ ਰੋਕਿਆ ਜਾ ਸਕਦਾ ਨਾ। ਫਿਰ ਡਿਜ਼ਾਈਨਿੰਗ ਦੀ ਗੱਲ ਹੋ ਗਈ ਹਨਾ, ਵੀ ਜਿਹੜਾ ਤੁਸੀਂ ਕਹੋਗੇ ਉਹ ਤੁਹਾਨੂੰ ਮਿਲ ਜੂਗਾ। ਫਿਰ ਫਲੈਕਸ ਤੇ ਜਿਹੜਾ ਇਹ ਬਾਈ ਦੱਸ ਰਿਹਾ ਜਿਹੜੇ ਲਾਉਂਦੇ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਬਾਈ ਉਹ ਚੀਜ਼ਾਂ ਦੇ ਵਿੱਚ ਹਨਾ। ਬਾਕੀ ਜਿਹੜੀ ਚੀਜ਼ ਤੁਸੀਂ ਕਹੋਗੇ ਉਹ ਤੁਹਾਨੂੰ ਮਿਲ ਜੂਗੀ। ਠੀਕ ਆ। ਹੋਰ ਬਾਈ ਕੋਈ ਗੱਲਬਾਤ ਆਪਾਂ ਜਿਹੜੀ ਆਪਾਂ ਕਰਨੀ ਆ?
ਹੋਰ ਆਪਾਂ ਇੱਕ ਤਾਂ ਰੂਮ ਸਮਾਰ ਕੇ ਮਾੜਾ ਜਿਹਾ ਨੇੜੇ ਕਰਕੇ ਦਿਖਾ ਦਈਏ।
ਹਾਂ, ਰੂਮ ਬਾਈ ਮਾੜਾ ਜਿਹਾ ਨੇੜੇ ਕਰਕੇ ਦਿਖਾ ਦਿਓ। ਬਾਕੀ ਸਾਡੇ ਕੋਲ ਇੱਥੇ ਡਿਜ਼ਾਈਨਿੰਗਾਂ ਜਿਹੜੀਆਂ ਉਹ ਪਈਆਂ ਨੇ ਸੱਜਣੋ ਹਨਾ, ਤੁਹਾਨੂੰ ਆਪਾਂ ਉਹ ਡਿਜ਼ਾਈਨਿੰਗਾਂ ਵੀ ਦਿਖਾਵਾਂਗੇ, PVC ਦੀਆਂ ਦਿਖਾਵਾਂਗੇ। PVC ਦਾ ਬਾਈ ਕੋਲੇ ਫੁੱਲ ਵਰਕ ਹੈ। ਅੱਛਾ ਬਾਈ, ਇੱਕ ਗੱਲ ਰਹਿੰਦੀ ਆ ਵੀ ਅਗਲਾ ਕਹਿੰਦਾ ਯਾਰ ਬਾਈ ਮੁੜ ਕੇ ਬੰਦੇ ਆਉਂਦੇ ਨਹੀਂ ਸਾਡੇ ਕੋਲੇ ਤਾਂ ਇਹ।
ਹਾਂ, ਉਹਦੇ ਵਿੱਚ ਇਹ ਆ, ਦੇਖੋ ਜਿਹੜੇ ਬੰਦੇ ਕਹਿੰਦੇ ਆ ਕਮੈਂਟਾਂ ਦੇ ਵਿੱਚ ਵੀ ਮਤਲਬ ਜੇ ਕੋਈ ਪ੍ਰੋਬਲਮ ਆ ਗਈ, ਬੰਦੇ ਇਹ ਕਹਿਣ ਦੀਆਂ ਗੱਲਾਂ ਆਉਂਦੇ ਨਹੀਂ।
ਹਨਾ, ਇਹ ਬੜਾ ਸਵਾਲ ਰਹਿੰਦਾ ਹੈਗਾ। ਹਾਂ ਵੀ ਮੁੜ ਕੇ ਆਉਂਦੇ ਨਹੀਂ।
ਸਾਡੇ ਤੋਂ ਕਚਹਿਰੀਆਂ ਤੋਂ ਲਿਖਾ ਸਕਦੇ ਹੋ, ਸਾਡੇ ਤੋਂ ਐਫੀਡੇਵਿਟ ਲੈ ਸਕਦੇ ਹੋ। ਤੇ ਨੰਬਰ 2 ਤੇ ਅਸੀਂ ਉਹਨਾਂ ਬੰਦਿਆਂ ਦੇ ਜਿਨ੍ਹਾਂ ਦੇ ਕੰਪਲੇਂਟਾਂ ਆਈਆਂ ਨੇ, ਜਿਨ੍ਹਾਂ ਦੇ ਕੰਪਲੇਂਟਾਂ ਆਪਦੀ ਵਜ੍ਹਾ ਕਰਕੇ ਵੀ ਆ ਜਾਂਦੀਆਂ ਨੇ, ਕਈ ਵਾਰ ਬੱਚੇ ਪੱਟ ਦਿੰਦੇ ਨੇ, ਕੁਛ ਮਾੜਾ ਮੋਟੀ ਪ੍ਰੋਬਲਮ ਆ ਜਾਂਦੀ ਹੈ। ਕਈ ਵਾਰ 100 ਚੋਂ 1% ਵੀ ਸਲਾਬ ਨਾਲ ਪੱਟਿਆ ਗਿਆ ਤਾਂ ਉੱਥੇ ਜਾ ਕੇ ਅਸੀਂ ਹੱਲ ਕਰਿਆ ਏ। ਠੀਕ ਹੈ ਜੀ। ਐਦਾਂ ਕਈ ਵਾਰ ਹੋਇਆ, ਕਿਸੇ ਦੇ ਹੋਇਆ, ਹਰ ਦੇ ਨਹੀਂ ਹੁੰਦਾ। ਤੇ ਉੱਥੇ ਅਸੀਂ ਮਤਲਬ ਜਾ ਕੇ ਕਰਕੇ ਆਏ ਆ, ਬੰਦਿਆਂ ਤੋਂ ਉਹਨਾਂ ਦੇ ਨੰਬਰ ਦੇ ਸਕਦੇ ਆ, ਪਰ ਗੱਲ ਉਹ ਤਰਕ ਨਾਲ ਕਰੇ ਜੋ ਬੰਦਾ ਮਤਲਬ ਕਰਨਾ ਚਾਹੁੰਦਾ ਸਾਡੇ ਨਾਲ ਸਾਹਮਣੇ ਬੈਠ ਕੇ, ਉਹਨੂੰ ਅਸੀਂ ਉਹ ਨੰਬਰ ਦੇਵਾਂਗੇ ਵੀ ਆਹ ਨੰਬਰ ਤੁਸੀਂ ਜੇ ਸਾਡੇ ਨਾਲ ਜਾਣਾ ਚਾਹੁੰਦਾ ਉਹਨਾਂ ਦੇ ਘਰ ਜਾ ਕੇ ਵੀ ਦਿਖਾ ਸਕਦੇ ਆ ਵੀ ਆਹ ਬੰਦਿਆਂ ਦੇ ਅਸੀਂ ਮਤਲਬ ਇੱਥੇ ਰਿਪੇਅਰ ਕਰਕੇ ਆਏ ਆ।
ਕੀਤਾ ਬਾਈ।
ਤੇ ਕਰੇ ਵੀ ਕਿੰਨਾ ਵੀ ਇੱਕ ਗੇੜੇ ਦਾ ਸਾਨੂੰ 10-10 ਹਜ਼ਾਰ ਰੁਪਏ ਖਰਚਾ ਪੈਂਦਾ ਸੀ। ਮੰਨ ਲਓ ਸਾਨੂੰ ਕੁਰੂਕਸ਼ੇਤਰ ਪ੍ਰੋਬਲਮ ਆ ਗਈ ਸੀ ਤਾਂ ਅਸੀਂ ਇੱਥੋਂ ਕੁਰੂਕਸ਼ੇਤਰ 10,000 ਰੁਪਏ ਦੇ ਵਿੱਚ ਗਿਆ, ਗੱਡੀ ਗਏ, ਸਪੈਸ਼ਲ ਗੱਡੀ ਲੈ ਕੇ ਗਏ ਤਾਂ ਕੰਮ ਕਰਕੇ ਵਾਪਸ ਮਤਲਬ ਉਹਨਾਂ ਦੀ ਜਿਹੜੀ ਕੰਪਲੇਂਟ ਸੀ ਉਹ ਕੰਪਲੀਟ ਕਰਕੇ ਆਏ।
ਠੀਕ ਹੈ ਬਾਈ। ਮਤਲਬ ਇਹ ਗੱਲ ਨਹੀਂ ਹੈਗਾ ਵੀ ਬਾਈ ਕੇਰਾਂ ਕੰਮ ਕਰਾ ਲਿਆ ਵੀ ਮੁੜ ਕੇ ਬਾਈ ਨੇ ਗੱਲ ਹੀ ਨਹੀਂ ਸੁਣੀ।
ਨਾ ਨਾ ਨਾ, ਉਹ ਨਹੀਂ, ਉਹ ਸਿਸਟਮ ਹੈ ਨਹੀਂ ਬਾਈ।
ਠੀਕ ਹੈ।
ਹਾਂ।
ਲੈ ਵੀ ਸੱਜਣੋ, ਜੇ ਤੁਸੀਂ ਰੂਮ ਆ ਜਿਹੜੇ ਤਿਆਰ ਕਰਾਉਣੇ ਆ ਹਨਾ ਬਾਈ, ਕਿਸੇ ਵੀ ਸੱਜਣ ਮਿੱਤਰ ਨੇ ਰੂਮ ਤਿਆਰ ਕਰਾਉਣੇ ਆ, ਤਾਂ ਬਾਈ ਜਿਹੜਾ ਕੰਮ ਆ ਨਾ ਉਹ ਤਸੱਲੀ ਬਖਸ਼ ਕੀਤਾ ਜਾਂਦਾ। ਇਹ ਨਹੀਂ ਹੈਗਾ ਕਿ ਯਾਰ ਵੀ ਬਾਈ ਲਾਪਰਵਾਹੀ ਨਾਲ ਕੰਮ ਕੀਤਾ ਜਾਂਦਾ, ਤੁਹਾਡੇ ਕੰਮ ਸ਼ੁਰੂ ਕਰ ਲਿਆ, ਮੁੜ ਕੇ ਬੰਦਾ ਨਹੀਂ ਆਇਆ ਜਾਂ ਮੁੜ ਕੇ ਕੰਪਲੇਂਟ ਆ ਗਈ ਤੁਹਾਨੂੰ ਵੀ ਤੁਹਾਡੀ ਗੱਲ ਨਹੀਂ ਸੁਣੀ ਗਈ, ਇਹ ਗੱਲਾਂ ਨਹੀਂ ਹੈਗੀਆਂ ਬਾਈ ਹਨਾ। ਜਿਹੜੀ ਗੱਲ ਤੁਹਾਨੂੰ ਦੱਸੀ ਜਾਊਗੀ ਉਹ ਪੂਰੀ ਕੀਤੀ ਜਾਊਗੀ ਤੇ ਬਾਕੀ ਤੁਸੀਂ ਜਿਹੜਾ ਕੰਮ ਆ ਬਈ ਉਹ ਆਪਣੇ ਆਪ ਤੁਹਾਡੇ ਨਜ਼ਰ ਤੁਹਾਨੂੰ ਦੱਸੂਗੀ ਵੀ ਹਾਂ ਯਾਰ ਬਾਕੀ ਬੰਦੇ ਨੇ ਕੰਮ ਕਰਿਆ ਹਨਾ ਬਾਈ।
ਦੂਸਰੇ ਰੂਮ ਦਾ ਵੀ ਆਪਾਂ ਦਿਖਾ ਦਈਏ ਪੀਵੀਸੀ ਉਹਦੇ ਵਾਲਾ ਫਲੈਕਸ ਦੇ ਨਾਲ ਜੋ
ਇੱਕ ਸੱਜਣੋ ਜਿਹੜਾ ਮੈਂ ਤੁਹਾਨੂੰ ਆਹ ਦਿਖਾ ਰਿਹਾ ਸੀ, ਇਹਦੇ ਵਿੱਚ ਬਾਈ ਨੇ ਪੀਵੀਸੀ ਆ ਜਿਹੜੀ ਉਹ ਯੂਜ਼ ਕੀਤੀ ਹੋਈ ਆ। ਇੱਕ ਜਿਹੜਾ ਕਮਰਾ ਤੁਹਾਨੂੰ ਆਪਾਂ ਦਿਖਾਵਾਂਗੇ ਉਹਦੇ ਵਿੱਚ ਜਿਹੜਾ ਉੱਪਰਲੀ ਛੱਤ ਆ ਉਹ ਸਾਰੀ ਪ੍ਰਿੰਟਿੰਗ ਹਨਾ ਬਾਈ?
ਪ੍ਰਿੰਟਿੰਗ।
ਹਾਂ, ਉਹ ਪ੍ਰਿੰਟਿੰਗ ਕੀਤੀ ਹੋਈ ਹੈ ਤੇ ਤੁਸੀਂ ਉਹ ਵੀ ਦੇਖ ਕੇ ਦੱਸੋ ਵੀ ਹਾਂ ਯਾਰ ਵੀ ਬਾਈ ਵਾਕਈ ਉਹ ਮਤਲਬ ਕੰਮ ਆ ਜਿਹੜਾ ਉਹ ਕੀਤਾ ਹੋਇਆ ਹਨਾ। ਤੇ ਅੱਜ ਉਸ ਨੂੰ ਨਾ ਇੱਕ ਵਾਰੀ ਆਪਾਂ ਦਿਖਾ ਦਈਏ ਬਾਈ ਹਨਾ, ਜਿਹੜੇ ਇੱਥੇ ਡਿਜ਼ਾਈਨ ਬਾਈ ਕੋਲੇ ਇੱਥੇ ਲਿਆਂਦੇ ਹੋਏ ਆ। ਬਾਈ ਦੱਸਿਓ ਇਹਨਾਂ ਬਾਰੇ ਥੋੜਾ ਜਿਹਾ।
ਹੁਣ ਆਹ ਚੀਜ਼ ਹੈ ਜੀ, ਆਹ ਚੀਜ਼ ਇਹ ਕਲੋਥ ਟੈਕਸਚਰ ਆ ਜਾਂਦਾ ਹੈ।
ਠੀਕ ਹੈ ਜੀ।
ਕੈਮਰਾ ਮਾੜਾ ਜਿਹਾ ਦੇਖੋ ਵੀਰ ਨੂੰ, ਮਾੜਾ ਜਿਹਾ ਧਿਆਨ ਨਾਲ ਨੇੜੇ ਕਰਕੇ ਨਾ, ਇਹਨੂੰ ਕਲੋਥ ਟੈਕਸਚਰ ਬੋਲਦੇ ਆ।
ਠੀਕ ਹੈ।
ਇਹ ਤੁਸੀਂ ਜਦੋਂ ਕੰਧ ਤੇ ਲਾ ਲਿਆ, ਤੁਹਾਨੂੰ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਤੁਹਾਡੇ ਪੇਂਟ ਹੋਇਆ ਜਾਂ ਕੋਈ ਮਤਲਬ ਪੇਪਰ ਲੱਗਿਆ, ਇਦਾਂ ਹੀ ਲੱਗੂ ਜਿਵੇਂ ਪੇਂਟ ਹੋਇਆ ਹੁੰਦਾ ਹੈ।
ਬਿਲਕੁਲ ਬਾਈ ਹਨਾ, ਬਿਲਕੁਲ ਹੀ ਪੇਂਟ ਵਰਗਾ ਹਨਾ ਇਹਦਾ ਜਿਹੜਾ ਠੀਕ ਹੈ।
ਉਹ ਲੁੱਕ ਆਉਂਦੀ ਹੈ ਜੀ। ਠੀਕ ਹੈ। ਉਦੋਂ ਬਾਅਦ ਆਹ ਚੀਜ਼ ਆ ਗਈ ਜੀ।
ਠੀਕ ਹੈ।
ਇਹ ਵੀ ਲੁੱਕ ਸਾਰੀ ਪੇਂਟ ਹੈ, ਜਿੰਨੇ ਜਿੰਨੇ ਮੇਰੇ ਕੋਲੇ ਆ ਸਾਰੇ ਪੇਂਟ ਲੁੱਕ ਹੈ ਜੀ ਸਾਰੀ।
ਆਹ ਬੜਾ ਸੋਹਣਾ ਡਿਜ਼ਾਈਨ ਆ ਬਾਈ ਹਨਾ।
ਹਾਂ, ਆਹ ਦੇਖੋ ਤੁਸੀਂ, ਬਿਲਕੁਲ ਹੀ ਮਤਲਬ ਪ੍ਰੋਪਰ ਪਤਾ ਲੱਗਦਾ ਵੀ ਹਾਂ ਜਿਵੇਂ ਪੇਂਟ ਹੋਇਆ ਹੁੰਦਾ ਕੰਧ ਤੇ। ਆਹ ਵੀ ਪੇਂਟ ਲੁੱਕ ਆ ਗਈ ਜੀ।
ਠੀਕ ਹੈ ਜੀ।
ਤੇ ਆਹ ਦੇਖੋ, ਇਹ ਵੁਡਨ ਸ਼ੇਪ, ਮਤਲਬ ਇਹਨੂੰ ਕਹਿੰਦੇ ਆ ਸਮਾਲ ਵੁਡਨ ਸ਼ੇਪ ਦੇ ਵਿੱਚ ਨਾ ਇਹ ਡਿਜ਼ਾਈਨ ਹੈ, ਬਿਲਕੁਲ ਹੀ ਹਲਕਾ ਲਾਈਟ ਡਿਜ਼ਾਈਨ ਹੈ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਹੈ ਇਹ। ਆਹ ਵੀ ਕਲੋਥ ਦੇ ਵਿੱਚ ਹੀ ਆ ਗਿਆ ਜੀ। ਇਹ ਕਲੋਥ, ਇਹ ਆਹ ਕਲੋਥ ਦੇ ਵਿੱਚ ਬੁਣਤੀ ਦੇ ਵਿੱਚ ਆ ਗਿਆ। ਠੀਕ ਹੈ ਜੀ, ਬਿਲਕੁਲ ਹੀ ਲਾਈਟ ਡਿਜ਼ਾਈਨ ਹੈ। ਤੇ ਇਦਾਂ ਦੇ ਡਿਜ਼ਾਈਨ ਤੁਹਾਨੂੰ ਨਹੀਂ, ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਕੋਈ ਬਣਾ ਕੇ ਦਊਗਾ ਜਾਂ ਕਿਤੇ, ਖੁਦ ਅਸੀਂ ਤਿਆਰ ਕਰੇ ਹੋਏ ਆ, ਨਾ ਕਿ ਮਤਲਬ ਕਿਤੋਂ ਅਸੀਂ ਪੇਡ ਕਰਿਆ, ਇਹ ਖੁਦ ਤਿਆਰ ਕੀਤੇ ਹੋਏ ਨੇ।
ਇਹ ਮਤਲਬ ਕਈ ਬੰਦੇ ਵੀ ਜਿਵੇਂ ਡਿਜ਼ਾਈਨ ਜੇ ਲਾਈਟ ਜੇ ਕਲਰ ਦੇ ਹਨਾ ਬਾਈ ਚੂਜ਼ ਕਰਦੇ ਹਨਾ ਵੀ ਸਾਨੂੰ
ਇਹੀ ਜ਼ਿਆਦਾ ਚੱਲਦੇ ਕੋਠੀਆਂ ਦੇ ਵਿੱਚ। ਹੁਣ ਆਹ ਦੇਖੋ ਜਿਵੇਂ ਕਲਰ ਦੇ ਵਿੱਚ ਨਾ ਵੀ ਹਲਕੀਆਂ ਜਿਹੀਆਂ ਤਰੇੜਾਂ ਹੁੰਦੀਆਂ ਨੇਗੀਆਂ, ਇਹ ਉਹ ਚੀਜ਼ ਦਾ ਟੈਕਸਚਰ ਆ ਗਿਆ।
ਠੀਕ ਹੈ।
ਇਹ ਚੀਜ਼, ਇਹ ਵੀ ਪੇਂਟ ਆ ਗਿਆ। ਜਦੋਂ ਆਹ ਚੀਜ਼ ਵੀ ਲੱਗ ਗਈ, ਇਹ ਵੀ ਐਂ ਲੱਗੂ ਜਿਵੇਂ ਪੇਂਟ ਹੋਇਆ ਹੁੰਦਾ ਹੈ। ਆਹ ਪੇਪਰ ਆ ਥੋੜਾ ਬਲੈਕ ਆਊਟ ਮੈਟ ਹੈ, ਇਹੋ ਜਿਹਾ ਪੇਪਰ ਹੁੰਦਾ, ਤੁਹਾਨੂੰ ਕੋਈ ਬੰਦਾ ਪੇਪਰ ਦੇ ਨਹੀਂ ਸਕਦਾ।
ਫਲੈਕਸ ਨਾਲੋਂ ਤਾਂ ਬਾਈ ਇਹਦਾ ਬਹੁਤ ਜ਼ਿਆਦਾ ਫਰਕ ਹੈ ਨਾ।
ਹਾਂ, ਤੁਸੀਂ ਦੇਖ ਸਕਦੇ ਹੋ ਬਾਈ, ਤੁਸੀਂ ਵੀ ਦੇਖ ਸਕਦੇ ਹੋ ਨਾ।
ਬਿਲਕੁਲ, ਬਹੁਤ ਫਰਕ ਆ ਬਾਈ, ਬਹੁਤ ਫਰਕ ਆ।
ਵੀ ਇਹ ਨਹੀਂ ਆਪਾਂ ਕਿਸੇ ਲੋਕਾਂ ਨੂੰ ਕੋਈ ਗੁੰਮਰਾਹ ਨਹੀਂ ਕਰਨਾ, ਜਿਹੜੀ ਚੀਜ਼ ਹੈਗੀ ਆਪਾਂ ਉਹੀ ਬੋਲਣੀ ਹੈ। ਆਹ ਦੇਖੋ, ਆਹ ਡਿਜ਼ਾਈਨ ਦੇਖੋ।
ਠੀਕ ਬਾਈ ਪੇਂਟ ਹੀ ਲੱਗਦੇ ਨੇ ਜੇ ਮਤਲਬ ਕੰਧ
ਆਹ ਵੀ ਬਿਲਕੁਲ ਆਹ ਦੇਖੋ, ਆਹ ਤੁਸੀਂ ਜਿਵੇਂ ਕੱਪੜਾ ਪਾਇਆ ਹੁੰਦਾ, ਆਪਣੇ ਕੱਪੜੇ ਦਾ ਮਤਲਬ ਜਿਹੇ ਜਿਹੇ ਆਪਾਂ ਕੱਪੜੇ ਪਾ ਲੈਂਦੇ ਆ ਬੁਣਤੀ ਦੇ, ਉਹ ਡਿਜ਼ਾਈਨ ਆ ਗਏ। ਐਦਾਂ ਹੀ ਸਾਡੇ ਕੋਲੇ ਮੰਨ ਲਓ ਲੱਖਾਂ ਹਜ਼ਾਰਾਂ ਦੇ ਵਿੱਚ ਡਿਜ਼ਾਈਨ ਪਏ ਨੇ, ਜਿਹਦਾ ਕੋਈ ਐਂਡ ਹੀ ਨਹੀਂ ਹੈਗਾ।
ਇਹ ਆ ਦੇਖੋ ਜੀ।
ਇਹਦੇ ਵਿੱਚ ਤਾਂ ਬਾਈ ਬਹੁਤ ਜ਼ਿਆਦਾ ਨਾ, ਜਿੰਨੇ ਵੀ ਤੁਸੀਂ ਬਾਕੀ ਬਾਈ ਨਾਲ ਗੱਲ ਕਰ ਲਿਓ ਸੱਜਣੋ, ਬਾਕੀ ਜਿਹੜਾ ਵੀ ਤੁਸੀਂ ਕਹੋਗੇ ਬਾਈ ਉਹ ਡਿਜ਼ਾਈਨ ਆ ਜਿਹੜਾ ਬਾਈ ਕੋਲੋਂ ਤੁਹਾਨੂੰ ਹਨਾ ਇੱਥੇ ਮਿਲ
ਪਰ ਬੇਨਤੀ ਇਹ ਹੈ ਵੀ ਸਾਰੇ ਵੀਰਾਂ ਨੂੰ ਵੀ ਇਹ ਜਿਨ੍ਹਾਂ ਨੇ ਕੰਮ ਵੀਰੇ ਕਰਾਉਣਾ, ਵੀਰ ਬਣ ਕੇ ਫੋਨ ਉਹੀ ਕਰਨ, ਟਾਈਮ ਪਾਸ ਵਾਲੇ ਫੋਨ ਨਾ ਕਰਨ, ਕਿਉਂਕਿ ਸਾਡੇ ਕੋਲ ਟਾਈਮ ਤੁਹਾਨੂੰ ਪਤਾ ਬਹੁਤ ਜ਼ਿਆਦਾ ਕੀਮਤੀ ਹੁੰਦਾ ਨਾ। ਸਾਰਾ ਦਿਨ ਫੋਨ ਵੀ ਨਹੀਂ ਸੁਣ ਸਕਦੇ, ਜੇ ਨਹੀਂ ਚੱਕਦੇ, ਕਈ ਵਾਰ ਕੋਈ ਅਰਜੈਂਟ ਕਾਲ ਹੁੰਦੀ ਹੈ, ਨਹੀਂ ਚੱਕ ਸਕਦੇ ਤਾਂ ਉਹਦਾ ਨੁਕਸਾਨ ਹੋ ਜਾਂਦਾ ਹੈ ਹਨਾ।
ਠੀਕ ਹੈ।
ਇੱਥੇ ਇਹ ਸਾਡਾ ਇਹੀ ਕਹਿਣਾ ਜੀ।
ਹਾਂ, ਲੈ ਵੀ ਸੱਜਣੋ, ਜੋ ਵੀ ਤੁਸੀਂ ਕੰਮ ਕਰਾਉਣਾ ਬਾਈ ਤੋਂ, ਠੀਕ ਹੈ ਵੀ ਆਹ ਦੇਖੋ ਤੁਸੀਂ, ਬਹੁਤ ਸੋਹਣੀ ਬਾਈ ਡਿਜ਼ਾਈਨਿੰਗ ਜਿਹੜੀ ਕੀਤੀ ਹੋਈ ਆ ਕਲਰ ਦੀ, ਠੀਕ ਹੈ, ਉੱਪਰ ਮੰਨ ਲਓ ਛੱਤ ਦੀ ਜਿਹੜੀ ਕੀਤੀ ਆ PVC ਵਗੈਰਾ, ਲਾਈਟਿੰਗ ਵਗੈਰਾ ਉੱਪਰ ਕੀਤੀ ਹੋਈ ਆ। ਤੇ ਇੱਥੇ ਦੇਖੋ ਤੁਸੀਂ ਜਿਹੜਾ ਆਪਾਂ ਨੂੰ ਸ਼ੋਅ ਪੀਸ ਕਹਿ ਦੇਣਾ, ਉਹਦੇ ਵਿੱਚ ਜਿਹੜੀ ਅੱਗੇ ਡਿਜ਼ਾਈਨਿੰਗ ਇਹਨਾਂ ਨੇ ਅਲੱਗ ਤਰੀਕੇ ਦੀ ਪਾਈ ਹੋਈ ਹੈ ਹਨਾ। ਸਾਰੀ ਮਤਲਬ ਕੁੱਲ ਮਿਲਾ ਕੇ ਵੀ ਪੂਰਾ ਐਂਡ ਕੰਮ ਕਰਦਾ ਬਾਈ ਗੁਰਪ੍ਰੀਤ। ਜੇ ਤੁਸੀਂ ਕੋਈ ਵੀ ਕਮਰਾ ਤਿਆਰ ਕਰਾਉਣਾ ਹੈ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਠੀਕ ਹੈ ਬਾਈ। ਗੁਰਪ੍ਰੀਤ ਬਾਈ, ਕੋਈ ਹੋਰ ਕੋਈ ਤੁਸੀਂ ਮਨ ਦੇ ਵਿੱਚ ਕੋਈ ਗੱਲ ਹੋਵੇ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਬਸ ਠੀਕ ਹੈ ਜੀ। ਬਾਕੀ ਪਿਆਰ ਬਹੁਤ ਭਰਾਵਾਂ ਦਾ ਮਿਲਦਾ ਹੈ ਤੇ ਬਹੁਤ ਮਤਲਬ ਸਾਥ ਦਿੱਤਾ। ਜ਼ਿਆਦਾਤਰ ਜਿਹੜੇ ਮੇਰੇ NRI ਵੀਰ ਨੇ, ਇਹਨਾਂ ਨੇ ਬਹੁਤ ਸਾਥ ਦਿੱਤਾ ਤੇ ਜਿਹੜੇ ਜਾਂ ਆਰਮੀ ਦੇ ਵਿੱਚ ਜ਼ਿਆਦਾਤਰ ਵੀਰ ਨੇ, ਇਹਨਾਂ ਨੇ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹ ਪੰਜਾਬੀ ਭਰਾਵਾਂ ਦੀ। ਤੇ ਜ਼ਿਆਦਾਤਰ ਤਾਂ ਫੋਰਨ ਵਾਲੇ ਬਹੁਤ ਜ਼ਿਆਦਾ ਕਰਦੇ ਨੇ।
ਠੀਕ ਹੈ।
ਹਾਂਜੀ।
ਲੈ ਵੀ ਸੱਜਣੋ, ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਜਿਨ੍ਹਾਂ ਨੂੰ ਅਸਲ ਦੇ ਵਿੱਚ ਇਹ ਚੀਜ਼ਾਂ ਦੀ ਲੋੜ ਆ ਉਹਨਾਂ ਤੱਕ ਆਪਣੀ ਵੀਡੀਓ ਜਿਹੜੀ ਉਹ ਜ਼ਰੂਰ ਪਹੁੰਚ ਜਾਵੇ। ਸੋ ਧੰਨਵਾਦ ਬਾਈ ਗੁਰਪ੍ਰੀਤ, ਸ਼ੁਕਰੀਆ।
ਠੀਕ ਹੈ ਜੀ, ਸ਼ੁਕਰੀਆ।